ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਸ਼ੰਟੀ ਲੁਧਿਆਣੇ ਤੋਂ। ਮੈਂ ਇੱਕ ਗੱਲ, ਅੱਜ ਮੈਂ ਨਾ ਲਾਈਵ ਹੋਇਆ, ਮੈਂ ਸਾਰੇ ਭਰਾਵਾਂ ਨੇ ਜਿਨ੍ਹਾਂ ਦੀ ਇਹਨਾਂ ਨੇ ਮੇਰੀ ਵੀਡੀਓ ਵੇਖਣੀ ਹੈ ਨਾ, ਮੈਂ ਉਹਨਾਂ ਨੂੰ ਇੱਕ ਜ਼ਰੂਰ ਬੇਨਤੀ ਕਰਾਂਗਾ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਿਹਾ ਕਿਸੇ ਨੂੰ ਸ਼ੇਅਰ ਕਰਨ ਲਈ। ਰਹਿ ਗਈ ਗੱਲ ਜਪਾਨੀ ਦੀ, ਉਹ ਜਿਹਦੀਆਂ ਜਪਾਨੀ ਮੁੱਛਾਂ ਨੇ, ਉਹ ਬੜਾ ਪਟਾਕੇ ਪਟੂਕੇ ਚਲਾਉਂਦਾ ਫਿਰਦਾ। ਕਾਕਾ ਘਬਰਾ ਨਾ, ਤੁਹਾਡੇ ਕੋਲ ਪ੍ਰੂਫ ਹੈ ਨਹੀਂ ਕੋਈ। ਇਸੇ ਕੇਸ ਦੇ ਵਿੱਚ ਇੱਕ ਸੌ ਬਿਆਸੀ ਤੋਂ ਆਵਾਂਗੇ, ਇਹ ਤੈਨੂੰ ਮੈਂ ਦੱਸ ਦਿਆਂ। ਜਪਾਨੀ ਕਹਾਵਤ ਹੈ ਪੰਜਾਬੀਆਂ ਦੀ, ਦੁਸ਼ਮਣ ਮਰੇ ਤੇ ਖੁਸ਼ੀ ਨਾ ਮਨਾਈਏ, ਸੱਜਣਾ ਨੇ ਵੀ ਮਰਨਾ ਹੈ। ਸਮਝ ਗਿਆ ਨਾ? ਇਸ ਕਰਕੇ ਜਪਾਨੀ ਸਮਝ ਲੱਗ ਗਈ, ਧਿਆਨ 'ਚ ਰਹਿ ਜਰਾ। ਸ਼ੇਰ ਨੇ ਆ ਜਾਣਾ ਦੋ ਚਾਰ ਦਿਨ 'ਚ। ਤੂੰ ਜਿਹੜੇ ਆ ਪਟਾਕੇ ਪਟੂਕੇ ਚਲਾਨਾ ਨਾ, ਤੂੰ ਮਿੰਟ 'ਚ ਹੀ ਮੋਗ ਮਾਰਦਾ, ਕਦੀ ਤੂੰ ਕੁਛ ਕਹਿ ਦਿੰਦਾ, ਗੁਰਦੁਆਰਾ ਕਟਾਣੀ ਸਾਹਿਬ ਜਾ ਕੇ ਤੂੰ ਝੂਠ ਬੋਲਦਾ। ਉਹ ਤੇਰੇ ਪੱਲੇ ਕੀ ਗੱਲ ਹੈਗੀ ਓਏ? ਮੇਰੇ ਕੋਲ ਤਾਂ ਉਹ ਵੀ ਵੀਡੀਓ ਹੋ ਗਈ, ਤੇਰੇ ਪਰਿਵਾਰ ਨੂੰ ਤੇਰਾ ਭਰਾ ਹੀ ਹੱਥ ਪਾਉਂਦਾ ਰਹਿੰਦਾ। ਤੂੰ ਕਿਹੜੇ ਪਾਸੋਂ ਸੱਚਾ ਹੈ? ਮੈਂ ਤੇਰੀਆਂ ਵੀਡੀਓ ਨਹੀਂ, ਮੈਂ ਤੇਰੇ ਵਰਗਾ ਬਣਨਾ ਨਹੀਂ ਚਾਹੁੰਦਾ। ਤੇਰੀ ਤੇ ਮੇਰੀ ਕੁਆਲਿਟੀ 'ਚ ਬੜਾ ਫਰਕ ਹੈ। ਇਸ ਕਰਕੇ ਮਿੱਟ ਕੇ ਖਾ। ਇਹ ਜਿਹੜੇ ਪਟਾਕੇ ਪਟੂਕੇ ਚੱਲਦਾ ਨਾ, ਇਹਨਾਂ ਨਾ ਆਫਰ ਪ੍ਰਸ਼ਾਸਨ ਕੋਰਟ ਡਿਸੀਜਨ ਦੇਗੀ। ਡਿਸੀਜਨ ਦੇ ਅਸੀਂ ਉਹਦਾ ਸਵਾਗਤ ਕਰਾਂਗੇ ਜਿਹੜਾ ਵੀ ਡਿਸੀਜਨ ਆਏਗਾ। ਤੇਰੇ ਕੋਲ ਇਸ ਕੇਸ ਦੇ ਵਿੱਚ ਜਾਂ ਤਾਂ ਕੋਈ ਦਿਖਾਓ ਲੋਕਾਂ ਨੂੰ ਵੀ ਆਹ ਦੇਖੋ ਪ੍ਰਿੰਕਲ ਨੇ ਸਾਨੂੰ ਗਾਲਾਂ ਕੱਢੀਆਂ ਨੇ। ਤੁਹਾਡੇ ਕੋਲ ਹੈ ਹੀ ਕੁਛ ਨਹੀਂ। ਜੱਜ ਸਾਹਿਬ ਨੇ ਕੱਲ ਵੀ ਕਿਹਾ, ਉਹ ਮੈਨੂੰ ਕੋਈ ਦਿਖਾਓ ਤੁਸੀਂ। ਜਪਾਨੀ ਇੰਨਾ ਨਹੀਂ ਬੋਲੀਦਾ, ਠੰਡਾ ਰਹਿ ਮੇਰਾ ਵੀਰ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਇਹਨੂੰ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਸ਼ੰਟੀ ਲੁਧਿਆਣੇ ਤੋਂ। ਮੈਂ ਇੱਕ ਗੱਲ, ਅੱਜ ਮੈਂ ਨਾ ਲਾਈਵ ਹੋਇਆ, ਮੈਂ ਸਾਰੇ ਭਰਾਵਾਂ ਨੇ ਜਿਨ੍ਹਾਂ ਦੀ ਇਹਨਾਂ ਨੇ ਮੇਰੀ ਵੀਡੀਓ ਵੇਖਣੀ ਹੈ ਨਾ, ਮੈਂ ਉਹਨਾਂ ਨੂੰ ਇੱਕ ਜ਼ਰੂਰ ਬੇਨਤੀ ਕਰਾਂਗਾ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਿਹਾ ਕਿਸੇ ਨੂੰ ਸ਼ੇਅਰ ਕਰਨ ਲਈ। ਰਹਿ ਗਈ ਗੱਲ ਜਪਾਨੀ ਦੀ, ਉਹ ਜਿਹਦੀਆਂ ਜਪਾਨੀ ਮੁੱਛਾਂ ਨੇ, ਉਹ ਬੜਾ ਪਟਾਕੇ ਪਟੂਕੇ ਚਲਾਉਂਦਾ ਫਿਰਦਾ। ਕਾਕਾ ਘਬਰਾ ਨਾ, ਤੁਹਾਡੇ ਕੋਲ ਪ੍ਰੂਫ ਹੈ ਨਹੀਂ ਕੋਈ। ਇਸੇ ਕੇਸ ਦੇ ਵਿੱਚ ਇੱਕ ਸੌ ਬਿਆਸੀ ਤੋਂ ਆਵਾਂਗੇ, ਇਹ ਤੈਨੂੰ ਮੈਂ ਦੱਸ ਦਿਆਂ। ਜਪਾਨੀ ਕਹਾਵਤ ਹੈ ਪੰਜਾਬੀਆਂ ਦੀ, ਦੁਸ਼ਮਣ ਮਰੇ ਤੇ ਖੁਸ਼ੀ ਨਾ ਮਨਾਈਏ, ਸੱਜਣਾ ਨੇ ਵੀ ਮਰਨਾ ਹੈ। ਸਮਝ ਗਿਆ ਨਾ? ਇਸ ਕਰਕੇ ਜਪਾਨੀ ਸਮਝ ਲੱਗ ਗਈ, ਧਿਆਨ 'ਚ ਰਹਿ ਜਰਾ। ਸ਼ੇਰ ਨੇ ਆ ਜਾਣਾ ਦੋ ਚਾਰ ਦਿਨ 'ਚ।
ਤੂੰ ਜਿਹੜੇ ਆ ਪਟਾਕੇ ਪਟੂਕੇ ਚਲਾਉਂਦਾ ਨਾ, ਤੂੰ ਮਿੰਟ 'ਚ ਹੀ ਮੋਗ ਮਾਰਦਾ, ਕਦੀ ਤੂੰ ਕੁਛ ਕਹਿ ਦਿੰਦਾ, ਗੁਰਦੁਆਰਾ ਕਟਾਣੀ ਸਾਹਿਬ ਜਾ ਕੇ ਤੂੰ ਝੂਠ ਬੋਲਦਾ। ਉਹ ਤੇਰੇ ਪੱਲੇ ਕੀ ਗੱਲ ਹੈਗੀ ਓਏ? ਮੇਰੇ ਕੋਲ ਤਾਂ ਉਹ ਵੀ ਵੀਡੀਓ ਹੋ ਗਈ, ਤੇਰੇ ਪਰਿਵਾਰ ਨੂੰ ਤੇਰਾ ਭਰਾ ਹੀ ਹੱਥ ਪਾਉਂਦਾ ਰਹਿੰਦਾ। ਤੂੰ ਕਿਹੜੇ ਪਾਸੋਂ ਸੱਚਾ ਹੈ? ਮੈਂ ਤੇਰੀਆਂ ਵੀਡੀਓ ਨਹੀਂ, ਮੈਂ ਤੇਰੇ ਵਰਗਾ ਬਣਨਾ ਨਹੀਂ ਚਾਹੁੰਦਾ। ਤੇਰੀ ਤੇ ਮੇਰੀ ਕੁਆਲਿਟੀ 'ਚ ਬੜਾ ਫਰਕ ਹੈ, ਇਸ ਕਰਕੇ ਮਿੱਟ ਕੇ ਖਾ। ਇਹ ਜਿਹੜੇ ਪਟਾਕੇ ਪਟੂਕੇ ਚੱਲਦਾ ਨਾ, ਇਹਨਾਂ ਨਾ ਆਫਰ ਪ੍ਰਸ਼ਾਸਨ ਕੋਰਟ ਡਿਸੀਜਨ ਦੇਗੀ। ਡਿਸੀਜਨ ਦੇ ਅਸੀਂ ਉਹਦਾ ਸਵਾਗਤ ਕਰਾਂਗੇ ਜਿਹੜਾ ਵੀ ਡਿਸੀਜਨ ਆਏਗਾ। ਤੇਰੇ ਕੋਲ ਇਸ ਕੇਸ ਦੇ ਵਿੱਚ ਜਾਂ ਤਾਂ ਕੋਈ ਦਿਖਾਓ ਲੋਕਾਂ ਨੂੰ ਵੀ ਆਹ ਦੇਖੋ ਪ੍ਰਿੰਕਲ ਨੇ ਸਾਨੂੰ ਗਾਲਾਂ ਕੱਢੀਆਂ ਨੇ। ਤੁਹਾਡੇ ਕੋਲ ਹੈ ਹੀ ਕੁਝ ਨਹੀਂ। ਜੱਜ ਸਾਹਿਬ ਨੇ ਕੱਲ ਵੀ ਕਿਹਾ, ਉਹ ਮੈਨੂੰ ਕੋਈ ਦਿਖਾਓ ਤੁਸੀਂ। ਜਪਾਨੀ ਇੰਨਾ ਨਹੀਂ ਬੋਲੀਦਾ, ਠੰਡਾ ਰਹਿ ਮੇਰਾ ਵੀਰ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਇਹਨੂੰ ਸ਼ੇਅਰ ਕਰੋ।